ਦੇਵੇਗਾ, ਉਹਦੇ ਉੱਤੇ ਕਿਰਪਾਵਾਂ ਦ੍ਰਿਸ਼ਟੀਆਂ ਕਰੇਗਾ ਤੇ ਉਸ ਮਨੁੱਖ ਦਾ ਇਹ ਲੋਕ ਸੁਹੇਲਾ ਤੇ ਪਰਲੋਕ ਵੀ ਸੁਹੇਲਾ ਬਣ ਜਾਏਗਾ। ਲੋਕ ਵੀ ਸੁਖੀਏ ਹੋਣਗੇ, ਪਰਲੋਕ ਵੀ ਸੁਹੇਲੇ ਬਣ ਜਾਣਗੇ। ਤੋ ਆਓ ਸਾਧ ਸੰਗਤ, ਐਸੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ ਕਿ ਐ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਓ, ਜਿਵੇਂ ਆਪਨੇ ਕਿਰਪਾ ਕੀਤੀ ਉਸ ਛੱਜੂ ਝੂਰ ਉੱਤੇ ਦਿਨ, ਜਿਹਨੂੰ ਦੁਨੀਆ ਦੇ ਲੋਕ ਆਖਦੇ ਸੀ ਕਿ ਇਹ ਮੂਰਖ ਹੈ, ਇਹ ਅਨਪੜ੍ਹ ਹੈ, ਇਹ ਗਰੀਬ ਹੈ, ਇਹ ਨੀਵੀਂ ਜਾਤ ਦਾ ਹੈ, ਇਹ ਗੂੰਗਾ ਹੈ, ਇਹ ਬੋਲਾ ਹੈ, ਇਹਨੂੰ ਕੱਖ ਪਤਾ ਨਹੀਂ। ਜਦੋਂ ਤੁਸੀਂ ਉਹਦੇ ਤੇ ਕਿਰਪਾ ਕੀਤੀ, ਉਹ ਵੱਡਾ ਗਿਆਨੀ ਬਣਿਆ, ਉਹ ਵੱਡਾ ਪੰਡਤ ਵਿਦਵਾਨ ਬਣ ਗਿਆ। ਐ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਓ, ਤੁਸੀਂ ਸਾਡੇ ਵਰਗੇ ਸੰਸਾਰੀ ਮਨੁੱਖਾਂ ਤੇ ਵੀ ਕਿਰਪਾ ਦ੍ਰਿਸ਼ਟੀ ਕਰੋ। ਸਾਡੇ ਮਨਾਂ ਵਿੱਚ ਵੀ ਬਹੁਤ ਵੱਡਾ ਵੱਡਾ ਹੰਕਾਰ ਹੈ, ਅਸੀਂ ਵੀ ਅਮੀਰੀ ਦਾ ਹੰਕਾਰ ਕਰ ਬਹਿੰਦੇ ਹਾਂ, ਸੰਸਾਰਕ ਪਦਾਰਥਾਂ ਦਾ ਹੰਕਾਰ ਕਰ ਬਹਿੰਦੇ ਹਾਂ, ਉੱਚ ਪਦਵੀਆਂ ਦਾ ਹੰਕਾਰ ਕਰ ਬਹਿੰਦੇ ਹਾਂ। ਜਿਵੇਂ ਬ੍ਰਾਹਮਣ ਦਾ ਹੰਕਾਰ ਤੋੜਿਆ, ਸਾਡਾ ਵੀ ਹੰਕਾਰ ਚਕਨਾ ਚੂਰ ਕਰਕੇ ਆਪਣੀ ਚਰਨ ਸ਼ਰਨ ਦੇ ਵਿੱਚ ਸਾਨੂੰ ਰੱਖ ਲੈਣਾ ਕਰੋ, ਆਪਣੀ ਚਰਨ ਸ਼ਰਨ ਦੇ ਵਿੱਚ ਸਾਨੂੰ ਥਾਂ ਬਖਸ਼ ਦਿਓ, ਤਾਂ ਜੋ ਸਾਡੇ ਵੀ ਜੀਵਨ ਦਾ ਕਲਿਆਣ ਹੋ ਸਕੇ। ਗੁਰੂ ਸਾਹਿਬ ਬਖਸ਼ਿਸ਼ ਕਰਨ, ਰਹਿਮਤ ਬਖਸ਼ਿਸ਼ ਕਰਨ। ਸਾਧ ਸੰਗਤ, ਜੋ ਅੱਗੇ ਇਤਿਹਾਸ ਦੀ ਲੜੀ ਤੁਰਨੀ ਹੈ, ਹੁਣ ਪੰਜੋਖਰਾ ਦੀ ਧਰਤੀ ਨੂੰ ਗੁਰੂ ਸਾਹਿਬ ਨੇ ਭਾਗ ਲਾ ਦਿੱਤਾ ਹੈ ਤੇ ਅੱਗੇ ਗੁਰੂ ਸਾਹਿਬ ਨੇ ਦਿੱਲੀ ਨੂੰ ਰਵਾਨਾ ਹੋਣਾ ਹੈ। ਦਿੱਲੀ ਦੀਆਂ ਸੰਗਤਾਂ ਨੂੰ ਕਿਵੇਂ ਜਾ ਜਾ ਕੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤਾਰਨਗੇ, ਕੀ ਕੀ ਕੌਤਕ ਦਿੱਲੀ ਦੀ ਧਰਤੀ ਉੱਤੇ ਗੁਰੂ ਸਾਹਿਬ ਜੀ ਵਰਤਾਉਣਗੇ, ਕੀ ਔਰੰਗਜ਼ੇਬ ਦੇ ਨਾਲ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਮੁਲਾਕਾਤ ਹੁੰਦੀ ਏ ਜਾਂ ਨਹੀਂ ਹੁੰਦੀ, ਇਹ ਪ੍ਰਸੰਗ ਨੂੰ ਸਾਧ ਸੰਗਤ ਆਉਣ ਵਾਲੇ ਦੀਵਾਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਿਚਾਰਨਾ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ। ਤੋ ਐਨੀਆਂ ਕੋਈ ਬੇਨਤੀਆਂ ਅੱਜ ਪ੍ਰਵਾਨ ਕਰਨੀਆਂ ਹੋਈਆਂ, ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ ਦੇਣਾ। ਕਰੋ ਜੀ ਪਿਆਰ ਸਤਿਕਾਰ ਨਾਲ ਫਤਿਹ ਪ੍ਰਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।